ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਟੌਪ ਬਰੀਡ ਆ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਗੱਗੂ?
ਠੀਕ ਠਾਕ, ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਣਾ?
ਨੇੜੇ ਪਿੰਡ ਆਪਣਾ ਸ਼ਹਿਰ ਭਦੌੜ ਹੀ ਲੱਗਦਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌਂ ਸੌ ਇਕੱਤੀ ਜੀ।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਵੈੜ?
ਇਹ ਦੂਸਰਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਵੀਰੇ?
ਇਹਨੂੰ ਵੀਹ ਕੁ ਮਿੰਟ ਹੋਇਆ ਬਸ ਸੂਈ ਨੂੰ ਜੀ।
ਬੱਚਾ ਕੀ ਦੇਤਾ?
ਬੱਚਾ ਦੇਤਾ ਜੀ।
ਬੱਚਾ ਦੇਤਾ।
ਹਾਂਜੀ ਹਾਂਜੀ।
ਬ- ਬੌਲਾ ਕੱਢਿਆ ਕਿ ਨਹੀਂ ਗੱਗੂ?
ਵੀਰੇ ਮੈਂ ਬੱਚਾ ਰਜਾਇਆ ਬਸ, ਕੱਲਾ ਦੋ ਕਿਲੋ ਪਿਆ ਬੱਚੇ ਨੂੰ।
ਓਕੇ ਬਾਈ।
ਹਾਂ, ਇੱਕ ਨੰਬਰ ਆ ਵੀਰੇ ਵੈੜ।
ਲੇਵਾ ਲੂਆ ਬੜਾ ਚੰਗਾ ਹਨਾ। ਲੈ ਬਾਈ, ਟੌਪ ਬਰੀਡ ਲੇਵਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆਪਾਂ?
ਵੀਰੇ ਦੁੱਧ ਦੇ ਦੂ ਵੈੜ ਪੈਂਤੀ ਕਿਲੋ।
ਠੀਕ ਆ।
ਹਾਂ, ਬੰਦਾ ਸਾਂਭਣ ਵਾਲਾ ਚਾਹੀਦਾ।
ਥਾਣੀ ਥਾਣੀ ਬੜਾ ਕਮਾਲ ਦਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਬੜਾ ਚੰਗਾ ਹਨਾ।
ਬਹੁਤ ਚੰਗਾ ਵੀਰੇ। ਹਾਂ, ਬਾਕੀ ਜਿਵੇਂ ਮਰਜੀ ਬੈਠਾ ਰਹੇ, ਸੀਲ ਸਲੱਗ ਬਈ ਇੰਨੀ ਲੈ ਲੈ
ਹੂੰ ਲੈ ਬਾਈ, ਠੰਡੀ ਸੀਲ ਫੁੱਲ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਚਵਾਈ ਚੈੱਕ, ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ।
ਬਾਈ ਅਸਲ ਲੱਗੀ ਆ ਵੈੜ ਨੂੰ ਚਵਾਈ।
ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ।
ਹਾਂ ਬਈ, ਬਹੁਤ ਚੰਗਾ,
ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ।
ਬਹੁਤ ਚੰਗੀ ਚਵਾਈ ਆ ਬਈ।
ਥਣ ਹੀ ਦੱਸਦਾ ਨਾ, ਥਣ ਬੜਾ ਕਮਾਲ ਦਾ ਲੱਗਿਆ ਲੈ। ਬਾਕੀ ਠੰਡੀ ਸੀਲ ਫੁੱਲ, ਸੂਈ ਸਵਾਈ।
ਬਾਕੀ ਸੀਲ ਸਲੱਗ ਬਾਹਲੀ ਆ ਮਸ਼ੀਨ ਤੇ ਚੋਲੇ, ਕੋਈ ਹੱਥੀ ਚੋਲੇ, ਜਿਵੇਂ ਮਰਜੀ ਚੋਈ ਜਾਵੇ।
ਹੂੰ ਕੱਦ ਵਜਨ ਬਹੁਤ ਆ ਨਾ।
ਬਹੁਤ ਵਜਨ ਆ ਵੀਰੇ ਬੈੜ ਨੂੰ ਲੱਗਿਆ ਵਾ, ਉਹਦੇ ਚੰਗਾ ਇੱਕ ਸਾਂਭਣ ਵਾਲਾ ਬੰਦਾ ਚਾਹੀਦਾ, ਕਿਹੜਾ ਚਾਲੀ ਕਿਲੋ ਕਿਹੜਾ ਨਾ ਪਾ ਦੇ ਬੈੜ ਦੁੱਧ।
ਸਹੀ ਗੱਲ ਆ। ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਜੇਰ ਬਸ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਆ।
ਬਸ ਜੇਰ ਦੀ ਬਾਈ ਵੀਡੀਓ ਬਣਾਵਾਂਗੇ ਬਾਕੀ ਆਪਾਂ ਜਦੋਂ ਡਿੱਗ ਪਈ।
ਓਕੇ ਬਾਈ,
ਅਜੇ ਸੂਈ ਆ ਬਾ, ਬੈਠੀ ਹੋਈ ਨਹੀਂ ਇਹ।
ਠੀਕ ਆ ਬਾਈ।
ਹਾਂ,
ਬਾਹਲੀ ਜਾਨ ਜੂਣ ਆ ਨਾ ਬੈੜ ਚ।
ਅਸਲ ਆ ਬਾਈ ਯਾਰ, ਇੱਥੇ ਤੋਰ ਦੇ ਲੈ,
ਹੂੰ ਅੰਦਰ ਤੋਰ ਦੇ, ਕੋਈ ਨੀ ਬਾਈ। ਲੈ ਪੂਰਾ ਚੈੱਕ ਕਰੋ, ਅਸਲ ਵੈੜ ਆ ਜਵਾਨੀ ਵਾਲੀ।
ਅਸਲ ਵੈੜ ਆ ਬਾਈ, ਜਵਾਨੀ ਵਾਲੀ। ਹਾਂ
ਬਾਕੀ ਪ੍ਰਿੰਟ, ਕੱਦ, ਪਲੀ ਵੀ ਕੋਈ ਲਿੱਸੀ ਨਹੀਂ, ਲਾਵੀ ਨਹੀਂ, ਕੋਈ ਢੂਈ ਨਹੀਂ ਚੱਕਦੀ ਨਹੀਂ ਬਈ। ਦੁੱਧ ਵਾਲਾ ਪੀਸ ਆ ਕੁੱਲ ਮਿਲਾ ਕੇ।
ਹਾਂ, ਥਾਣ ਤੁਹਾਨੂੰ ਦਿਖਾ ਦੇ ਨੇੜੇ ਕਰਕੇ ਬਾਈ।
ਕਿਆ ਹਾਂ, ਥਣ ਤਾਂ ਇੱਕ ਨੰਬਰ ਲੱਗਿਆ ਬਈ, ਗੁੱਲੇ ਵਾਲਾ ਥਣ, ਹੱਥੀ ਚੋਲਿਓ ਚਾਹੇ ਮਸ਼ੀਨ ਨਾਲ ਚੋਲਿਓ। ਲੇਵਾ ਬਾਹਲਾ ਗਰਮ ਵਾਲੀ ਨੂੰ ਕਹਿੰਦੀ।
ਅਸਲ ਆ ਬਈ ਯਾਰ, ਕਹਿ ਦਿੰਦਾ ਕੁਆਲਿਟੀ ਆ ਬੈੜ ਨੂੰ।
ਹੂੰ ਕਿਆ ਬਾਤ। ਤੇ ਕੀ ਮੁੱਲ ਆ ਗੱਗੂ ਜਾਇਜ਼?
ਬਸ ਵੀਰੇ ਆਪਾਂ ਜਿਹੜਾ ਲੈਣਾ ਇਹਦਾ ਇੱਕ ਪੰਦਰਾਂ ਲੈਣਾ ਬਸ, ਬਾ ਮਾੜਾ ਮੋਟਾ ਕਰ ਦਾਂਗੇ ਬਈ, ਜਮਾ ਜਾਇਜ਼ ਮੁੱਲ ਕਰਿਆ।
ਹੂੰ ਮਾਨਦਾਨ ਵਿੱਚੋਂ ਜਮਾ ਜਾਇਜ਼ ਮੁੱਲ ਆ ਇੱਕ ਲੱਖ।
ਇਹਨੂੰ ਮੰਗਣ ਦਾ ਡੇਢ ਲੱਖ ਮੰਗਦਾ ਅਗਲਾ ਇੱਡੀ ਬੈੜ ਦਾ।
ਸਹੀ ਗੱਲ ਆ ਬਈ, ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਕਹਿੰਦੇ ਬਾਈ, ਜਮਾ ਜਾਇਜ਼ ਮੁੱਲ।
ਹਾਂ ਬਈ, ਮੁੱਲ ਤਾਂ ਭਾਵੇਂ ਡੇਢ ਲੱਖ ਕਰਾ ਲਾ ਬਈ, ਉਹਦਾ ਕੋਈ ਫਾਇਦਾ ਨਹੀਂ ਗੱਲ ਦਾ।
ਹੂੰ ਪੁੜਾ ਪੜਾ ਉੱਤੋਂ ਪੱਧਰ, ਠੰਡੀ ਸੀਲ, ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।